ਦੋਸਤੋ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਬਲਜੀਤਪਾਲ ਸਿੰਘ ਝੰਡਾ ਕਲਾਂ, ਲੈਕਚਰਾਰ ਰਾਜਨੀਤੀ ਵਿਗਿਆਨ। ਅੱਜ ਫੇਰ ਇੱਕ ਸਿਆਸੀ ਮੁੱਦੇ ਤੇ ਤੁਹਾਡੇ ਨਾਲ ਗੱਲਬਾਤ ਕਰਨ ਲਈ ਹਾਜ਼ਰ ਹੋਇਆ ਹਾਂ। ਮੁੱਦਾ ਹੈਗਾ ਰਾਜਸੀ ਪਾਰਟੀਆਂ ਬਾਰੇ। ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ, ਕੌਮੀ ਪਾਰਟੀਆਂ ਨੇ, ਉਹਨਾਂ ਨੂੰ ਜ਼ਰੂਰ ਸੰਗਠਿਤ ਹੋਣਾ ਚਾਹੀਦਾ। ਉਹਨਾਂ ਦੇ ਸੰਗਠਨ ਵਧੀਆ ਹੋਣੇ ਚਾਹੀਦੇ ਨੇ, ਅਨੁਸ਼ਾਸਨ ਵਾਲੀਆਂ ਹੋਣੀਆਂ ਚਾਹੀਦੀਆਂ। ਪਰ ਦੂਸਰੇ ਪਾਸੇ ਖੇਤਰੀ ਪਾਰਟੀਆਂ ਦਾ ਵੀ ਕਾਇਮ ਰਹਿਣਾ, ਖੇਤਰੀ ਪਾਰਟੀਆਂ ਦਾ ਮਜ਼ਬੂਤ ਹੋਣਾ ਵੀ ਓਨਾ ਹੀ ਜ਼ਰੂਰੀ ਹੈ। ਬਹੁਤੇ ਵਿਸਥਾਰ ਵਿੱਚ ਨਾ ਜਾਂਦਾ ਹੋਇਆ ਮੈਂ ਗੱਲ ਕਰਾਂਗਾ ਖੇਤਰੀ ਪਾਰਟੀਆਂ ਦੀ, ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀਆਂ ਵਿੱਚੋਂ ਸਭ ਤੋਂ ਪੁਰਾਣੀ ਪਾਰਟੀ ਹੈ ਅਤੇ ਇਸ ਦਾ ਇਤਿਹਾਸ ਕੋਈ ਇੰਨਾ ਮਾੜਾ ਨਹੀਂ ਜਿੰਨਾ ਅੱਜ ਕੱਲ੍ਹ ਇਹ 'ਚ ਨਿਘਾਰ ਆ ਚੁੱਕਾ ਹੈ। ਇਹ ਨਿਘਾਰ ਭਾਵੇਂ ਇਹਨਾਂ ਦੀ ਲੀਡਰਸ਼ਿਪ ਦੀ ਕਮਜ਼ੋਰੀ ਕਹਿ ਲਓ, ਭਾਵੇਂ ਕੋਈ ਹੋਰ ਕਾਰਨ ਕਹਿ ਲਓ, ਸਰਸਾ ਸੱਚੇ ਸੌਦਾ ਸਮੱਸਿਆ ਕਹਿ ਲਓ, ਫਿਰ ਵੀ ਇੰਨਾ ਜ਼ਿਆਦਾ ਨਿਘਾਰ 'ਚ ਚਲੇ ਜਾਣਾ ਕਿਸੇ ਖੇਤਰੀ ਪਾਰਟੀ ਦਾ ਪੰਜਾਬ ਦੇ ਹਿੱਤਾਂ ਵਾਸਤੇ ਠੀਕ ਨਹੀਂ। ਮੈਂ ਕਿਸੇ ਪਾਰਟੀ ਦੀ ਵਕਾਲਤ ਨਹੀਂ ਕਰ ਰਿਹਾ। ਮੈਂ ਤਾਂ ਗੱਲ ਕਰਦਾ ਕਿ ਜੋ ਸ਼੍ਰੋਮਣੀ ਅਕਾਲੀ ਦਲ ਦੇ ਨਿਘਾਰ ਨਾਲ, ਇਸ ਦੇ ਪਤਨ ਨਾਲ ਜੋ ਖਲਾਅ ਪੈਦਾ ਹੋ ਰਿਹਾ ਭਾਰਤ ਦੇ ਰਾਜਨੀਤਿਕ ਸਰਕਲ ਦੇ ਵਿੱਚ, ਜੋ ਰਾਜਨੀਤਿਕ ਖਲਾਅ ਪੈਦਾ ਹੋ ਰਿਹਾ ਹੈ, ਉਸ ਨੂੰ ਕੌਣ ਭਰੇਗਾ? ਉਸ ਨੂੰ ਭਰਨ ਵਾਸਤੇ ਕੋਈ ਹੋਰ ਧਿਰ ਆਵੇਗੀ। ਸੋ ਮੇਰਾ ਕਹਿਣ ਦਾ ਮਤਲਬ ਹੈ, ਛੋਟੀ ਇਸ ਵੀਡੀਓ ਦਾ ਇਹੀ ਹੈ ਕਿ ਇਸ ਲੰਬੇ ਇਤਿਹਾਸ ਵਾਲੀ ਪਾਰਟੀ ਦਾ ਪਤਨ ਜਾਂ ਨਿਘਾਰ ਵੱਲ ਇੰਨਾ ਜਾਣਾ ਪੰਜਾਬ ਦੇ ਹਿੱਤਾਂ ਵਾਸਤੇ ਠੀਕ ਨਹੀਂ ਹੈਗਾ। ਠੀਕ ਹੈਗਾ ਕਿ ਪਾਰਟੀਆਂ ਦੇ ਵਿੱਚ ਗਿਰਾਵਟ ਆਉਂਦੀ ਰਹਿੰਦੀ ਹੈ, ਉਹਨਾਂ ਦੀ ਲੀਡਰਸ਼ਿਪ ਦੀ ਕਮਜ਼ੋਰੀ ਕਹਿ ਲਓ ਜਾਂ ਕੋਈ ਹੋਰ ਸਿਧਾਂਤਕ ਗੱਲਾਂ ਕਹਿ ਲਓ, ਜਿਸ ਤਰ੍ਹਾਂ ਕਿ ਅਕਾਲੀ ਦਲ ਨੇ, ਸ਼੍ਰੋਮਣੀ ਅਕਾਲੀ ਦਲ ਨੇ 1978-79 ਤੋਂ ਲੈ ਕੇ 2021, 2021 ਤੱਕ ਪੂਰੇ 40 ਸਾਲ ਜੋ ਬੀਜੇਪੀ ਨਾਲ ਗੱਠਜੋੜ ਰੱਖਿਆ, ਸ਼ਾਇਦ ਉਸ ਦੀ ਕੀਮਤ ਵੀ ਪਾਰਟੀ ਨੂੰ ਤਾਰਨੀ ਪਈ ਹੈ, ਕਿਉਂਕਿ ਉਸ ਗੱਠਜੋੜ ਕਾਰਨ ਪਾਰਟੀ ਆਪਣੇ ਖੇਤਰੀ ਮੁੱਦਿਆਂ ਤੋਂ ਗੈਰ ਹਾਜ਼ਰ ਰਹੀ ਹੈ। ਉਹ ਮੁੱਦੇ ਛੱਡ ਦਿੱਤੇ। ਪਾਣੀਆਂ ਦਾ ਮੁੱਦਾ ਸੀਗਾ, ਪੰਜਾਬੀ ਬੋਲਦੇ ਇਲਾਕਿਆਂ ਦਾ ਮੁੱਦਾ ਸੀਗਾ, ਚੰਡੀਗੜ੍ਹ ਦਾ ਮੁੱਦਾ ਸੀਗਾ। ਜਦੋਂ ਇਹਦੀ ਭਾਈਵਾਲੀ ਇਸ ਪਾਰਟੀ ਦੀ ਬੀਜੇਪੀ ਨਾਲ ਰਹੀ ਹੈ, ਤਾਂ ਉਦੋਂ ਤੋਂ ਲੈ ਕੇ ਇਹੋ ਜਿਹੇ ਜੋ ਖੇਤਰੀ ਮੁੱਦੇ ਸੀ, ਜਿਹੜੇ ਪੰਜਾਬ ਵਾਸਤੇ ਬਹੁਤ ਜ਼ਰੂਰੀ ਸੀ ਚੁੱਕਣੇ, ਜਾਂ ਅਨੰਦਪੁਰ ਸਾਹਿਬ ਦਾ ਮਤਾ ਕਹਿ ਲਓ, ਉਹਦੇ ਵਿੱਚੋਂ ਪਾਰਟੀ ਦਾ ਪਿੱਛੇ ਹਟਣਾ ਵੀ ਇਸ ਦੇ ਡਾਊਨਫਾਲ ਦਾ, ਇਸ ਦੇ ਨਿਘਾਰ ਦਾ ਇੱਕ ਕਾਰਨ ਹੈ, ਕਾਰਨ ਬਣਿਆ।
ਸੋ ਮੇਰੀ ਤਾਂ ਇਹੋ ਇੱਥੇ ਰਾਏ ਹੈ, ਦਲੀਲ ਇਹੀ ਹੈ ਕਿ ਇਸ ਲੰਬੀ ਇਤਿਹਾਸ ਵਾਲੀ ਪਾਰਟੀ ਦਾ ਐਡੀ ਛੇਤੀ ਪੰਜਾਬ ਦੇ ਰਾਜਸੀ ਸੀਨ ਤੋਂ ਪਾਸੇ ਹੋ ਜਾਣਾ ਪੰਜਾਬ ਵਾਸਤੇ ਕੋਈ ਸ਼ੁਭ ਸ਼ਗਨ ਨਹੀਂ ਹੈ। ਸੋ ਕਿਸੇ ਨਾ ਕਿਸੇ ਤਰ੍ਹਾਂ ਖੇਤਰੀ ਪਾਰਟੀਆਂ ਦਾ ਮਜ਼ਬੂਤ ਰਹਿਣਾ ਬਹੁਤ ਜ਼ਰੂਰੀ ਹੈ। ਬਹੁਤ ਬਹੁਤ ਸ਼ੁਕਰੀਆ।